ਗਾਇਸ, ਸਾਰਿਆਂ ਨੂੰ ਕਿੱਦਾਂ ਹਾਲ ਚਾਲ ਸਾਰਿਆਂ ਦੇ? I hope ਸਾਰਿਆਂ ਠੀਕ ਠਾਕ ਹੋਵੋਗੇ। ਤੁਹਾਡਾ ਸਾਰਿਆਂ ਦਾ ਫਿਰ ਸਵਾਗਤ ਹੈਗਾ Dhatt Family Vlogs ਦੇ ਵਿੱਚ। ਅਸੀਂ ਸਕੂਲੋਂ ਆ ਗਏ ਸੀ, ਚਾਹ ਪਾਣੀ ਪੀ ਲਈ। ਮੰਮਾ ਜੀ ਨੇ ਬਣਾਈ ਸੀਗੀ ਮੈਗੀ ਆ, ਮੈਗੀ ਵੀ ਖਾ ਲਈ ਆ। ਐ ਬੀਬੀ ਜੀ ਨੇ ਮੱਝ ਚਵਾਤੀ ਆ। ਹੁਣ ਅੱਜ ਪਾਪਾ ਜੀ ਗਏ ਹੋਏ ਕਿਤੇ ਬਾਹਰ ਕੰਮ ਹੈ, ਉਹਨਾਂ ਨੂੰ ਉਡੀਕਦਾ ਪਿਆ ਆ। ਫਿਰ ਮੈਂ ਸਕੂਲ ਦਾ ਕੰਮ ਵੀ ਕਰਨਾ ਹੈ, ਦੁੱਧ ਪਿਲਾਉਣ ਵੀ ਜਾਣਾ ਆ।
ਕੁੱਤਾ ਘੁਮਾ ਲਿਆਂਦਾ?
ਹਾਂ ਹੈ, ਘੁਮਾ ਲਿਆਂਦਾ ਮੈਂ। ਹਾਰਲੇ ਮੰਦਰ ਸ਼ਾਪ ਦੀ ਪ੍ਰੈਕਟਿਸ ਕਰਦੀ ਪਈ ਹੈ। ਉਨੱਤੀ ਉੱਥੇ ਸਕੂਲੇ ਗੁਰਪੁਰਬ ਆ।
ਤੈਨੂੰ ਨਹੀਂ ਮਿਲਿਆ ਸ਼ਬਦ?
ਸਾਨੂੰ ਹੈਗਾ ਆ, ਹਜੇ ਨਹੀਂ ਪੂਰੀ ਤਿਆਰੀ ਨਹੀਂ ਹੋਈ ਸਾਡੀ। ਟਿਊਜ਼ਡੇ ਨੂੰ ਆਪਾਂ ਕਰਨਾ।
ਉਹਨੂੰ ਹੈਗਾ ਹਰਮੋਨੀਅਮ ਤੇ, ਹਰਮੋਨੀਅਮ ਉਧਰ ਨੂੰ ਮੈਂ ਬੈਠਾ, ਹਰਮੋਨੀਅਮ ਤੇ ਉਹ ਘਰ ਪ੍ਰੈਕਟਿਸ ਕਰ ਲੈਂਦੀ ਆ। ਇਹ ਹੁਣ ਕਹਿੰਦਾ ਆ ਮੈਨੂੰ ਤਬਲਾ ਲੈ ਕੇ ਦਿਓ। ਤਬਲਾ ਲੈ ਕੇ ਦੇਈਏ ਮੇਰਾ ਪੁੱਤ। ਪਿੱਛੇ ਡੈਡੀ ਦੀ ਫੋਟੋ ਆਉਂਦੀ ਸਾਡੇ ਦੀ। ਸਵਾ ਚਾਰ, ਸਾਢੇ ਚਾਰ ਹੋ ਗਏ। ਹੁਣ ਤੈਨੂੰ ਤਬਲਾ ਲੈ ਕੇ ਦੇਈਏ, ਦੱਸ?
ਹਾਂਜੀ।
ਕਦੇ ਤਬਲਾ ਮੰਗਦਾ, ਕਦੇ ਲੈਪਟਾਪ ਮੰਗਦਾ, ਕਦੇ ਸਾਡਾ ਮੁੰਡਾ ਐਪਲ ਦਾ ਫੋਨ ਮੰਗਦਾ। ਹੁਣ ਦੱਸੋ ਇਹਨੂੰ ਕੀ ਕੀ ਲੈ ਕੇ ਦੇਈਏ?
ਸਾਰਾ।
ਹਰਨੂਰ, ਕੀ ਕੀ ਚਾਹੀਦਾ?
ਸਾਰਾ ਕੁਛ।
ਸਾਰਾ ਕੁਛ। ਇਹ ਮੁੰਡਾ ਕਹਿੰਦਾ ਮੈਨੂੰ ਅੱਠਵੀਂ ਦੇ ਵਿੱਚ ਸਭ ਕੁਛ ਹੀ ਚਾਹੀਦਾ ਆ। ਲੈਪਟਾਪ ਵੀ ਐਪਲ ਦਾ ਚਾਹੀਦਾ, ਤਬਲਾ ਵੀ ਚਾਹੀਦਾ। ਤਬਲਾ ਮੈਂ ਕਿਹਾ ਅਸੀਂ ਤੈਨੂੰ ਲੈ ਕੇ ਦੇ ਸਕਦੇ ਹਾਂ ਨਾ। ਕੁੜੀ ਨੂੰ ਹਰਮੋਨੀਅਮ ਪਿਛਲੇ ਸਾਲ ਲੈ ਕੇ ਦਿੱਤਾ ਸੀ, ਉਹ ਆਪਣੀ ਪ੍ਰੈਕਟਿਸ ਬਹੁਤ ਸੋਹਣੀ ਕਰਦੀ ਆ। ਪਹਿਲਾਂ ਇਹ ਹਰਮੋਨੀਅਮ ਮੰਗਦਾ ਸੀਗਾ, ਹਰਮੋਨੀਅਮ। ਜਾਂ ਗੈਸ ਬੰਦ ਕਰਕੇ। ਮੈਂ ਅੱਜ ਰੱਖੀ ਆ ਮੂੰਗੀ ਮਸਰਾਂ ਦੀ ਦਾਲ, ਉਹ ਸੀਟੀ ਵੱਜ ਗਈ ਆ। ਤਾਂ ਇਹੀ ਰੋਜ਼ ਦਾ ਪੰਗਾ ਰਹਿੰਦਾ, ਕੀ ਬਣਾਉਣਾ, ਕੀ ਬਣਾਉਣਾ, ਕਿਉਂਕਿ ਅੱਜ ਮੂੰਗੀ ਮਸਰਾਂ ਦੀ ਦਾਲ ਤਾਂ ਬਣਾਉਣ ਲੱਗੇ ਆ, ਸੈਟਰਡੇ ਆ, ਇਹਨਾਂ ਨੇ ਕੱਲ੍ਹ ਸਕੂਲੇ ਜਾਣਾ ਨਹੀਂ। ਫਿਰ ਸਾਨੂੰ ਇੱਦਾਂ ਨਹੀਂ ਹੈਗਾ ਵੀ ਖੱਟੀ ਹੋ ਜਾਊਗੀ ਨਿਆਣਿਆਂ ਦੇ ਟਿਫਨ ਦੇ ਵਿੱਚ। ਉੱਦਾਂ ਤਾਂ ਮੈਂ ਰਿੰਨ੍ਹ ਕੇ ਪਾਉਂਦੀ ਹੁੰਦੀ ਹਾਂ, ਹੁਣ ਉੱਦਾਂ ਮੌਸਮ ਵੀ ਚੇਂਜ ਹੋ ਗਿਆ ਆ। ਹੁਣ ਮਸਰਾਂ ਦੀ ਦਾਲ ਰੱਖ ਦਿੱਤੀ ਆ ਤੇ ਸੀਟੀ ਵੱਜ ਗਈ, ਹੁਣ ਤੜਕਾ ਤਿਆਰ ਕਰਾਂਗੇ। ਹਰਨੂਰ, ਬਾਹਰ ਕੋਈ ਆਇਆ ਹਨਾ? ਦੇਖੀ ਤਾਂ ਕੁੱਤਾ ਭੌਂਕਦਾ ਬਾਹਰ। ਹਰਨੂਰ ਦੇਖਣ ਗਿਆ ਕੋਈ ਆਇਆ ਖਰੇ। ਉੱਧਰ ਪਸ਼ੂਆਂ ਦਾ ਦਰਵਾਜ਼ਾ ਲੱਗਾ ਆ। ਤਾਂ ਹੁਣ ਮੈਂ ਬਸ ਸਾਢੇ ਚਾਰ ਹੋ ਚੱਲੇ ਆ, ਟੂਟੀ ਦੀ ਵੇਟ ਕਰਦੇ ਆ, ਫਿਰ ਪੰਪ ਲਾ ਕੇ ਫਿਰ ਰਸੋਈ 'ਚ ਵੜਾਂਗੇ। ਅੱਜ ਕੋਈ ਖਾਸ ਕੰਮ ਨਹੀਂ ਹੈਗਾ, ਨਾ ਯੂਨੀਫਾਰਮ ਪ੍ਰੈਸ ਕਰਨੀ ਆ, ਕੱਪੜੇ ਆ ਉਹ ਸਵੇਰ ਨੂੰ ਧੋਣੇ ਆ, ਸੰਡੇ ਆ ਸਵੇਰ ਨੂੰ। ਅੱਜ ਮੈਂ ਬੈੱਡ ਸ਼ੀਟਸ ਸਾਰੀਆਂ ਚੇਂਜ ਕੀਤੀਆਂ ਸੀ, ਉਹ ਧੋਤੀਆਂ ਸੀਗੀਆਂ, ਤਾਂ ਉਹ ਮੈਂ ਅੱਜ ਤੈਹਾਂ ਲਾ ਕੇ ਰੱਖ ਦਿੱਤੀਆਂ ਆ। ਹਜੇ ਉੱਦਾਂ ਅਸੀਂ ਕਾਟਨ ਦੀਆਂ ਵਿਛਾਈ ਦੀਆਂ ਗਰਮੀਆਂ ਵਾਲੀਆਂ। ਇਹ ਅੰਦਰ ਸਾਡੀ ਮੈਡਮ ਜੀ ਪ੍ਰੈਕਟਿਸ ਕਰਦੇ ਪਏ ਆ। ਇਹਨੇ ਉਨੱਤੀ ਅਕਤੂਬਰ ਦਾ ਇਹਨਾਂ ਦੇ ਹੈਗਾ ਸਕੂਲੇ ਗੁਰੂ ਨਾਨਕ ਦੇਵ ਜੀ ਦਾ ਮਨਾਉਣਾ ਆ ਗੁਰਪੁਰਬ, ਤਾਂ ਉਹਦੇ ਲਈ ਹਰਨੂਰ ਨੇ ਵੀ ਕਰਨਾ ਆ ਉਹਦਾ ਪਾਰਟੀਸਪੇਟ। ਹਰਨੂਰ ਸਾਡਾ ਜਿਹੜਾ ਆ ਉਹ ਉੱਦਾਂ ਸ਼ਬਦ ਬੋਲੂਗਾ ਬਿਨਾਂ ਹਾਰਮੋਨੀਅਮ ਤੋਂ, ਬਿਨਾਂ ਤਬਲੇ ਤੋਂ, ਕਿਉਂਕਿ ਹੁਣ ਇਹਨੂੰ ਤਬਲਾ ਲੈ ਕੇ ਦੇਵਾਂਗੇ, ਦੇਖਦੇ ਹਾਂ ਵੀ ਉਹ ਤਾਂ ਤਿੰਨ ਚਾਰ ਹਜ਼ਾਰ ਦਾ ਆ ਜਾਂਦਾ ਹੈ। ਬਾਕੀ ਡਿਮਾਂਡਾਂ ਇਹਨਾਂ ਦੀਆਂ ਨਿਆਣਿਆਂ ਦੀਆਂ ਬਹੁਤ ਆ। ਉਹਨੂੰ ਹਾਰਮੋਨੀਅਮ 'ਚ ਇੰਟਰਸਟ ਆ, ਉਹਨੂੰ ਅਸੀਂ ਲੈ ਦਿੱਤਾ ਆ। ਉਹ ਹਾਰਮੋਨੀਅਮ ਦੀ ਰੋਜ਼ ਪ੍ਰੈਕਟਿਸ ਵੀ ਕਰਦੀ ਆ, ਰਿਆਜ਼ ਕਰਦੀ ਆ ਕੇ। ਅੱਜ ਉੱਦਾਂ ਉਹਦਾ ਪੇਪਰ ਵੀ ਸੋਹਣਾ ਪਿਆ ਨਾ ਕਹਿੰਦੀ, ਪਰ ਉਹਦਾ ਪੇਪਰ ਦਸ ਮਿੰਟ ਪਹਿਲਾਂ ਮੈਡਮਾਂ ਨੇ ਲੈ ਲਿਆ।
ਸਾਡਾ ਹਰਨੂਰ ਇੱਦਾਂ ਲੱਗਦਾ ਜਿੱਦਾਂ ਬਹੁਤ ਥੱਕਾ ਆਇਆ ਹੁੰਦਾ। ਕਿੰਨਾ ਕੁ ਕੰਮ ਕੀਤਾ ਮੇਰੇ ਪੁੱਤ ਨੇ?
ਬਹੁਤ ਕੀਤਾ।
ਹੈਂ?
ਬਹੁਤ।
ਬਹੁਤ ਕੰਮ ਕਰ ਲਿਆ। ਕੀ ਕੀ ਕੀਤਾ ਸਕੂਲੋਂ ਆ ਕੇ, ਸੱਚ ਦੱਸ ਵੀ।
ਹਮ, ਸਕੂਲੋਂ ਆ ਕੇ ਪਹਿਲਾਂ ਹੈਵ ਘੁਮਾ ਕੇ ਲੈ ਕੇ ਆਂਦਾ, ਪਹਿਲਾਂ ਹੈਵ ਘੁਮਾ ਕੇ ਲੈ ਕੇ ਆਂਦਾ, ਫਿਰ ਆ ਕੇ ਚਾਹ ਪੀਤੀ, ਮੈਗੀ ਖਾਧੀ, ਫਿਰ ਬੀਬੀ ਜੀ ਨਾਲ ਗਾਂ ਚਵਾਈ, ਫਿਰ ਮੱਝ ਚਵਾਈ, ਫਿਰ ਪ- ਸਾਰੇ ਪਸ਼ੂ ਬਣਾਏ।
ਮੂੰਹ ਨਹੀਂ ਆਉਂਦਾ ਤੇਰਾ।
ਹੁਣ ਪਾਪਾ ਜੀ ਨੂੰ ਉਡੀਕਦਾ ਪਿਆ ਜਾਣਾ ਆ।
ਹੂੰ ਪੱਠੇ ਬਲਜੀਤ ਅੱਜ ਕੁਤਰ ਕੇ ਰੱਖ ਗਿਆ ਸੀ ਮਸ਼ੀਨ ਦੇ ਮੂਹਰੇ, ਖੁਰਲੀਆਂ ਦੇ ਵਿੱਚ ਤੂੜੀ ਵੀ ਪਾ ਗਿਆ ਸੀਗਾ। ਉਹ ਕਹਿੰਦਾ ਸੀ ਮੈਨੂੰ ਜਿੱਦਾਂ ਜ਼ਰੂਰੀ ਕੰਮ ਜਾਣਾ ਪਿਆ, ਤਾਂ ਉਹ ਲੇਟ ਸੀਗਾ ਅੱਜ ਹੋ ਜਾਣਾ ਉਹਨੇ। ਸਾਢੇ ਚਾਰ ਹੋ ਗਏ, ਹਜੇ ਤੱਕ ਆਇਆ ਨਹੀਂ ਹੈਗਾ। ਤਾਂ ਫਿਰ ਇਹਨੇ ਮੰਮੀ ਦੇ ਨਾਲ ਹੈਲਪ ਕਰਾਈ, ਅਸੀਂ ਪੱਠੇ ਪਵਾਤੇ, ਪਸ਼ੂ ਬਣਾਤੇ। ਹੁਣ ਇੱਕ ਮੱਝ ਰਹਿ ਗਈ ਚੋਣ ਨੂੰ, ਸਾਢੇ ਚਾਰ ਹੋ ਗਏ ਹਨਾ। ਉੱਦਾਂ ਅਸੀਂ ਚਾਰ ਕੁ ਵਜੇ ਚੋਣ ਲੱਗ ਪਈਦਾ ਆ। ਪਸ਼ੂ ਦੋ ਗਾਵਾਂ ਦੁੱਧ ਦਿੰਦੀਆਂ ਸਾਡੇ, ਦੋ ਮੱਝਾਂ। ਇੱਕ ਮੱਝ ਤਾਂ ਹੁਣ ਹਟਣ ਵਾਲੀ ਆ, ਉਹ ਤਾਂ ਪਹਾੜੇ 'ਤੇ ਹੀ ਆ, ਹਰਨੂਰ ਨਾਲ ਚਵਾਉਂਦਾ ਹੁੰਦਾ ਮੂਹਰੇ। ਤਾਂ ਇੱਕ ਮੱਝ ਤਾਂ ਦੋ ਗਾਵਾਂ ਹੀ ਆ ਨਾ, ਇੱਕ ਮ ਗਾਂ ਸਾਡੀ ਸੂਣ ਵਾਲੀ ਆ। ਹੁਣ ਚਲੋ ਤੁਹਾਨੂੰ ਦਿਖਾਲਦੇ ਹਾਂ, ਸਾਡੀ ਕੁੜੀ ਪ੍ਰੈਕਟਿਸ ਕਰਦੀ ਪਈ ਆ ਹਰਨੇਮ। ਹੁਣ ਦੇਖਦੇ ਹਾਂ ਅਸੀਂ ਹਰਨੇਮ, ਸਕੂਲੇ ਹਰਨੇਮ ਕਹਿ ਦਿੰਦੇ ਇਹਨੂੰ, ਅਸੀਂ ਪਿਆਰ ਨਾਲ ਹਰਲਿਵ ਕਹੀਦਾ ਆ। ਚਲੋ ਤੁਹਾਨੂੰ ਦਿਖਾਲਦੇ ਹਾਂ ਕੀ ਕਰਦੀ ਆ। ਅੰਦਰ ਚੱਲਦੇ ਹਾਂ, ਸਾਡੇ ਨਾਲੋਂ ਨਾਲ ਰੂਮ।
ਚਾਰੇ ਪਹਿਰ ਧਰਮ ਦੇ,
ਪ੍ਰੈਕਟਿਸ ਕਰਦੇ ਬੰਦਾ ਦੇਖਦਾ ਨਹੀਂ ਹੁੰਦਾ।
ਚਾਰੇ ਪਹਿਰ ਧਰਮ ਦੇ ਚਾਰ, ਵਰਨ ਏਕ ਵਰਨ ਨ ਕਰਾਇਆ, ਵਰਨ ਏਕ ਵਰਨ ਨ ਕਰਾਇਆ।
ਆਹ ਵਾਲਾ ਸ਼ਬਦ ਆ। ਆ ਦੇਖੋ, ਇਹਨੇ ਆਪਣੀ ਰਾਈਟਿੰਗ 'ਚ ਲਿਖਿਆ।
ਅੱਗੇ ਵੀ ਆ। ਕਲ ਕਲ ਤਾਰਨ ਗੁਰ, ਕਲ ਤਾਰਨ ਗੁਰੂ
ਚੱਲ ਬੰਦ ਕਰੀਂ ਦੋ ਮਿੰਟ। ਤੈਨੂੰ ਆ ਗਿਆ ਸ਼ਬਦ ਉੱਦਾਂ ਕਿ ਨਹੀਂ ਹਜੇ?
ਆ ਗਿਆ।
ਹਾਂ, ਹਾਰਮੋਨੀਅਮ ਤੇ ਇਹਨੇ ਕਿੰਨੇ ਬੱਚੇ ਆ ਤੁਹਾਡੀ ਕਲਾਸ ਦੇ ਹਾਰਮੋਨੀਅਮ ਤੇ ਜਿਨ੍ਹਾਂ ਨੇ?
ਮੈਂ ਖਬਰ। ਪੰਜ।
ਕਿੰਨੇ? ਬੰਦ ਕਰ ਲੈ ਪੁੱਤ ਦੋ ਮਿੰਟ।
ਪੰਜ ਹਵਾ ਖੜੀ।
ਅੱਛਾ, ਅਕੈਡਮੀ ਚਲਾਉਣ ਦਾ ਮਕਸਦ ਸਾਡਾ ਉੱਦਾਂ ਬੱਚਿਆਂ ਨੂੰ ਇਹੀ ਆ, ਸਾਡੇ ਤਾਂ ਉੱਦਾਂ ਲੋਕਲ ਹੀ ਅਕੈਡਮੀ, ਸਾਡੇ ਪਿੰਡ ਹੀ ਆ, ਖੇਤਾਂ ਖੂਹ ਵਾਲਿਆਂ ਦੇ ਨਾਲ ਹੀ ਆ। ਇੱਦਾਂ ਸਾਤੋਂ ਆਹ ਕੁਛ ਨਹੀਂ ਬੱਚਿਆਂ ਨੂੰ ਸਿਖਾਲ ਹੁੰਦਾ ਨਾ, ਜੋ ਉੱਥੇ ਸਕੂਲੇ ਸਿੱਖ ਲੈਣਾ ਇਹਨਾਂ ਨੇ। ਨਾ ਸਾਨੂੰ ਆਉਂਦਾ ਆ ਐਵੇਂ ਕਾਹਤੇ ਕਹਿਣਾ, ਅਸੀਂ ਤਾਂ ਸਿਰਫ ਇਹਨਾਂ ਨੂੰ ਜਪਜੀ ਸਾਹਿਬ, ਚੌਪਈ ਸਾਹਿਬ ਦਾ ਪਾਠ ਇਹ ਵਾਲਾ ਕਰਵਾ ਸਕਦੇ ਹਾਂ, ਜਿੱਦਾਂ ਮੈਂ ਸਵੇਰ ਨੂੰ ਕਰਦੀ ਹੁੰਦੀ, ਇਹਨਾਂ ਨੂੰ ਕੋਲ ਬਿਠਾ ਲਈਦਾ ਆ। ਪਰ ਇਹਨਾਂ ਨੂੰ ਹਰਨੂਰ ਤੈਨੂੰ ਕਿਹੜਾ ਕਿਹੜਾ ਆਨੰਦ ਸਾਹਿਬ, ਤਵੈ ਪ੍ਰਸਾਦ,
ਅਨੰਦ ਸਾਹਿਬ, ਤਵੈ ਪ੍ਰਸਾਦ ਸਵਈਏ, ਜਪਜੀ ਸਾਹਿਬ, ਜਾਪ ਸਾਹਿਬ, ਸ਼ਲੋਕ ਮਹੱਲਾ ਨੌਵਾਂ।
ਇਹ ਸਾਰਾ ਸਕੂਲੇ ਹੈ ਨਾ, ਜਾਣੀ ਕਿ ਹਾਂ ਸਾਰਾ ਇਹਨਾਂ ਦੇ ਸਕੂਲੇ ਅਕੈਡਮੀ ਵਾਲੇ ਸਿਖਾਲਦੇ ਆ। ਸਿਰਫ ਇੱਕ ਉਹਨਾਂ ਦੀ ਪ੍ਰੋਬਲਮ ਆ, ਉਹ ਕਹਿ ਦਿੰਦੇ ਇਹਨਾਂ ਨੂੰ ਗੁੱਟੀਆਂ ਕਰਕੇ ਆਵੋ, ਪਟਕੇ ਬੰਨ੍ਹ ਕੇ ਮੁੰਡਿਆਂ ਵਾਂਗ ਗੁੱਟੀਆਂ ਕਰਕੇ ਆਵੋ। ਉਹ 'ਚ ਆ ਥੋੜ੍ਹਾ ਸਾਨੂੰ ਪ੍ਰੋਬਲਮ ਆਉਂਦੀ। ਬਾਕੀ ਮੁੰਡਾ ਹਰਨੂਰ ਤਾਂ ਕਰ ਲੈਂਦਾ, ਹੁਣ ਇਹਨੂੰ ਨਹੀਂ ਆਉਂਦਾ, ਇਹਦਾ ਤਾਂ ਸਿਰ ਹੀ ਦੁਖਦਾ ਰਹਿੰਦਾ। ਅਸੀਂ ਸਰਟੀਫਿਕੇਟ ਵੀ ਦਿੱਤਾ ਇਹਦੇ ਸਕੂਲੇ। ਆਹ ਹੁਣ ਇਹਨੇ ਹਾਰਮੋਨੀਅਮ 'ਤੇ ਸ਼ਬਦ ਬੋਲਣਾ ਆ।
ਚਲੋ ਆਪਣੇ ਆਪਣੇ ਸਾਡੇ ਇੱਥੇ ਮਾਲਪੁਰ ਦਾ ਸਕੂਲ ਤਾਂ ਬਹੁਤ ਹੀ ਆ, ਪਰ ਅਸੀਂ ਅਕੈਡਮੀ 'ਚ ਆ, ਚਲੋ ਸਭ ਕੁਛ ਉਹ ਸਿਖਾਲਦੇ ਆ, ਅਸੀਂ ਲਾਏ ਹੋਏ ਆ ਬੱਚੇ ਹੈ ਨਾ। ਸਾਡੀ ਸਿਖਾਈ ਨਾ ਸਾਨੂੰ ਘਰਦਿਆਂ ਨੇ ਪ੍ਰਾਇਮਰੀ ਸਕੂਲੇ, ਸਰਕਾਰੀ ਸਕੂਲੇ ਮੈਂ ਤਾਂ ਵੀ ਪੜ੍ਹੀ ਹਾਂ, ਕੋਈ ਗੱਪ ਗੁੱਪ ਨਹੀਂ ਮਾਰੀ ਦੀ। ਨੱਬੇ ਵਾਲੇ ਸਮੇਂ ਦੇ ਹਾਂ ਅਸੀਂ ਤਾਂ ਸਰਕਾਰੀ ਸਕੂਲੇ ਪਲੱਸ ਟੂ ਤੱਕ ਪੜ੍ਹੇ ਹਾਂ। ਬਾਅਦ ਵਿੱਚ ਫਿਰ ਕੀ ਹੋਇਆ ਤੈਨੂੰ? ਕਰ ਲਾ। ਕੁੜੀ ਪ੍ਰੈਕਟਿਸ ਕਰਦੀ ਪਈ ਹੈ, ਕਹਿੰਦੀ ਮੈਨੂੰ ਤੁਸੀਂ ਡਿਸਟਰਬ ਕਰਦੇ ਪਏ ਆ। ਡਿਸਟਰਬ ਕਰਦੇ ਪਏ ਆ। ਚੱਲ ਕੋਈ ਨਹੀਂ, ਕਰ ਲਾ। ਫਿਰ ਅਸੀਂ ਬਾਕੀ ਕੰਟੀਨਿਊ ਕਰਾਂਗੇ ਵਲੌਗ। ਹੁਣ ਇਹਨੇ ਦਸ ਕੁ ਮਿੰਟ ਪ੍ਰੈਕਟਿਸ ਕਰਨੀ ਆ ਪੰਜ ਵਜੇ ਤੱਕ, ਫਿਰ ਉਹ ਤੋਂ ਬਾਅਦ ਅਸੀਂ ਕਰਦੇ ਹਾਂ ਕੰਟੀਨਿਊ। ਠੀਕ ਹੈ ਜੀ।
ਹੁਣ ਹੋ ਗਈ ਆ ਸ਼ਾਮ, ਹਨੇਰਾ ਹੋ ਗਿਆ ਆ। ਹੁਣ ਮੈਂ ਜਾਣਾ ਬਾਹਰ, ਦੇਖਦਾ ਆ ਕਿੱਦਾਂ ਦਾ ਮਾਹੌਲ। ਹਨੇਰਾ ਹੋ ਗਿਆ ਆ। ਅਸੀਂ ਵੀ ਲਾਈਟਾਂ ਜਗਾਤੀਆਂ ਆ। ਅੱਜ ਗੁਰਦੁਆਰਾ ਸਾਹਿਬ ਵੀ ਲਾਤੀਆਂ ਸੀਗੀਆਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ। ਹਨੇਰਾ ਹੋ ਗਿਆ ਆ। ਹੁਣ ਮੈਂ ਬਾਹਰ ਆਇਆ ਸੀਗਾ ਤੇ ਮੰਮਾ ਜੀ ਲਾਉਂਦੇ ਪਏ ਆ ਰੋਟੀਆਂ। ਮੰਮਾ, ਤੁਸੀਂ ਮੈਨੂੰ ਕਦੋਂ ਰੋਟੀਆਂ ਲਾਉਂਦੇ?
ਸਵੇਰ ਨੂੰ ਮੱਖੀਆਂ ਬਹੁਤ ਹੁੰਦੀਆਂ, ਜਦ ਨੂੰ ਮੇਰਾ ਕੰਮ ਨਿਬੜਦਾ, ਜਦ ਨੂੰ ਇੱਥੇ ਮੱਖੀਆਂ ਬਹੁਤ ਹੁੰਦੀਆਂ ਇਸ ਵੇਲੇ। ਫਿਰ ਹੁਣ ਮੱਖੀਆਂ ਹੈ ਨਹੀਂ ਗੀਆਂ। ਫਿਰ ਸਵੇਰ ਨੂੰ ਪਹਿਲਾਂ ਤੁਹਾਡੀਆਂ ਲਾਹ ਕੇ ਗੈਸ 'ਤੇ ਭੇਜਣੀਆਂ ਚਾਰ ਰੋਟੀਆਂ ਸਕੂਲੇ, ਫਿਰ ਪੰਜ ਸੱਤ ਆਪਣੀਆਂ ਜਿਹੜੀਆਂ ਦਸ ਲਾਉਣੀਆਂ, ਉਹ ਫਿਰ ਗੈਸ 'ਤੇ ਲਾ ਲੈਂਦੀ ਹੁੰਦੀ ਹਾਂ। ਅਤੇ ਮੈਂ ਸ਼ਾਮ ਨੂੰ ਥੋੜ੍ਹੀਆਂ ਜ਼ਿਆਦਾ ਲਾ ਲੈਂਦੀ ਹੁੰਦੀ ਹਾਂ, ਜਿੱਦਾਂ ਗਲੀ 'ਚ ਕੁੱਤੇ ਕੱਤੇ ਵੀ ਸਵੇਰ ਨੂੰ ਵੀ ਆ ਜਾਂਦੇ, ਉਹਨਾਂ ਨੂੰ ਵੀ ਪੈ ਜਾਂਦੀਆਂ, ਆਪਣੇ ਹੈਵਨ ਨੂੰ ਵੀ, ਮੱਖਣੀ ਨੂੰ ਚੋਪੜੀਆਂ ਹੁੰਦੀਆਂ, ਉਹ ਵੀ ਪੈ ਜਾਂਦੀਆਂ ਉਹਨੂੰ। ਅਤੇ ਤਾਂ ਕਰਕੇ ਸਵੇਰ ਨੂੰ ਥੋੜ੍ਹੀਆਂ ਲਾਉਣੀਆਂ ਨੇ, ਦੁਪਹਿਰ ਨੂੰ ਤੁਸੀਂ ਸਕੂਲੋਂ ਆ ਕੇ ਰੋਟੀ ਖਾਂਦੇ ਨਹੀਂ। ਮੈਂ ਤਾਂ ਮੰਮੀ ਤਾਂ ਬਲਜੀਤ ਇੱਕ ਇੱਕ ਦੁਪਹਿਰ ਨੂੰ ਖਾਈਦੀ ਹੈ ਰੋਟੀ। ਇਹਨਾਂ ਨੂੰ ਤਾਂ ਖੇਸਵਾ ਚਾਹੀਦਾ ਨਿਆਣਿਆਂ ਨੂੰ, ਬਿਸਕੁਟ, ਭੁਜੀਆ, ਮੈਗੀ। ਅੱਜ ਮੈਗੀ ਬਣਾ ਕੇ ਦਿੱਤੀ, ਕੱਲ੍ਹ ਮਟਰੀ ਬਣਾ ਕੇ ਬਣਾ ਕੇ ਦੇਵਾਂਗੇ। ਇੱਦਾਂ ਵੱਖ ਵੱਖ ਚੀਜ਼ਾਂ ਬਣਾ ਕੇ ਦੇਣੀਆਂ ਪੈਂਦੀਆਂ ਇਹਨਾਂ ਨੂੰ।
ਗਾਇਸ, ਅੱਜ ਮੇਰਾ ਪੇਪਰ ਬਹੁਤ ਸੋਹਣਾ ਪੈ ਪੈ ਗਿਆ ਸੀਗਾ ਤੇ ਫਿਰ ਮੈਂ ਆ ਗਈ ਸੀਗੀ ਘਰ ਸਕੂਲੋਂ, ਸਿੱਧਾ ਘਰ ਪੜ੍ਹ ਪੁੜ੍ਹ ਕੇ ਫਿਰ ਮੈਂ ਆ ਕੇ ਆਪਣਾ ਰਿਆਜ਼ ਵੀ ਕਰ ਲਿਆ ਸੀਗਾ।
ਰਿਆਜ਼ ਕੀਤਾ।
ਤੇ ਵੱਧ ਤੋਂ ਵੱਧ ਸਾਨੂੰ ਸਪੋਰਟ ਕਰਿਓ ਤੇ ਸਾਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਤੁਹਾਨੂੰ ਮਿਲੇਗਾ ਆਪਾਂ ਨੈਕਸਟ ਵਲੌਗ ਵਿੱਚ। ਸਾਰੇ ਜਣੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਸਾਨੂੰ ਸਬਸਕ੍ਰਾਈਬ ਕਰ ਲਿਓ। ਬਾਏ।